ਅਸੀਂ ਆਪਣੀ ਇਲੈਕਸ਼ਨ ਕੈਂਪੇਨ ਸ਼ੁਰੂਆਤ ਕੀਤੀ ਹੈ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵਪੁਰ ਸੀ ਦੂਸਰੀ ਗਗੋਮਾਲ ਹੋਈ ਹੈ ਤੇ ਤੀਸਰੀ ਸਾਡੀ ਪਸ਼ੀ ਹੁਣ ਜਾ ਰਹੀ ਹੈ ਚੌਥੀ ਅਸੀਂ ਸੈਂਸਰੀ ਕਲਾ ਕਰਨੀ ਹੈ ਔਰ ਸਾਨੂੰ ਇਸ ਕੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੌਂਸ ਹੈ ਜਿਹੜਾ ਵੋਟਰ ਸਭਾਨ ਹੈ ਉਹਨਾਂ ਦਾ ਰਿਸਪੌਂਸ ਇੰਨਾ ਵਧੀਆ ਤੇ ਪੋਜ਼ਿਟਿਵ ਆਇਆ ਉਸ ਕੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਆ ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕਿ ਦੁਖੀ ਸੀ ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦੱਸੀਆਂ ਹੋਈਆਂ ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ ਔਰ ਰਿਪੋਰਟ ਕਾਰਡ ਉਹ ਜੇਬ 'ਚ ਲਈ ਫਿਰਦੇ ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਲੋਕ ਕਿਉਂ ਫਿਰ ਪਰੇਸ਼ਾਨ ਨੇ ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ ਨਾ ਤੇ ਉਹਨਾਂ ਨੂੰ ਕਨਕ ਮਿਲੀ ਹੈ ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ ਨਾ ਉਹਨਾਂ ਦੀ ਪੈਨਸ਼ਨ ਵਧੀ ਹੈ ਨਾ ਉਹਨਾਂ ਨੂੰ ਹਜ਼ਾਰ-ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਮਿਲਿਆ ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ ਤੇ ਕਿਸਾਨ ਵੀਰ ਐਮਐਸਪੀ ਇਹ ਕਹਿੰਦੇ ਸੀ ਮੈਨੂੰ ਯਾਦ ਹੈ ਕਿ ਜੇ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ ਅਸੀਂ 50 ਮਿੰਟਾਂ ਹੀ ਗਾਰੰਟੀ ਕਰਦੇ ਆਂ ਵੀ ਅਸੀਂ ਐਮਐਸਪੀ ਦੇ ਦੇਾਂਗੇ ਤੇ ਹੁਣ ਤੇ ਤੁਹਾਨੂੰ 2 ਸਾਲ ਹੋ ਗਏ ਨੇ ਤੁਸੀਂ ਕਿਉਂ ਨਹੀਂ ਐਮਐਸਪੀ ਦਿੰਦੇ ਮੈਂ ਬੇਨਤੀ ਕੋਈ ਕਰਨੀ ਆਂ ਵੀ ਇਹ ਜੋ ਕੁਝ ਬੋਲ ਕੇ ਗਏ ਨੇ ਜਿੰਨਾ ਵਾਅਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ ਉਹਨਾਂ ਤੋਂ ਫੇਲ ਹੋ ਚੁੱਕੇ ਨੇ ਸਾਰਿਆਂ ਨੂੰ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ ਲਾਅ ਐਂਡ ਆਰਡਰ ਨਸ਼ਿਆਂ ਦਾ ਬੇਰੁਜ਼ਗਾਰੀ ਦਾ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ ਲੇਕਿਨ ਇੰਨਾ ਵੱਲ ਤਵੱਜੋ ਨਹੀਂ ਦਿੱਈ ਜਾ ਰਹੀ ਔਰ ਉਹਦਾ ਕਾਰਨ ਕੀ ਹੋ ਰਿਹਾ ਵੀ ਸਾਡਾ ਹਰ ਬੰਦਾ ਜਿਹੜਾ ਨਾਰਾਜ਼ ਹੋ ਕੇ ਬੈਠਾ ਇਹਨਾਂ ਤੋਂ ਖਿਲਾਫ ਹੈ ਔਰ ਮੈਨੂੰ ਪੂਰਾ ਯਕੀਨ ਹੈ ਵੀ ਜਿੱਥੇ ਵੀ ਅਸੀਂ ਜਾ ਰਹੇ ਹਾਂ ਰੈਲੀਆਂ ਕਰ ਰਹੇ ਹਾਂ ਸਾਨੂੰ ਰਿਸਪੌਂਸ ਆਹੋ ਜਿਹਾ ਮਿਲ ਰਿਹਾ ਅਸੀਂ ਜਿੱਤਾਂਗੇ ਗੁਰਜੀਤ ਸਿੰਘ ਵਾਜਲੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਾਂਗੇ ਸਾਨੂੰ ਪੂਰਾ ਯਕੀਨ ਅੱਜ ਇਹ ਨਾਲੇ ਦੇ ਵਕ ਵਕ ਪਿੰਡਾਂ ਦੇ ਵਿੱਚ ਜ਼ੋਨ ਦੇ ਮੁਤਾਬਕ ਸਦਾਰਾ ਹਰਪ੍ਰਤਾਪ ਸਿੰਘ ਜੀ ਨਾਲਾ ਜੋ ਸਾਬਕਾ ਐਮਐਲਏ ਨੇ ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਪਹਿਲਾਂ ਜਗਦੇਵ ਕਲਾ ਸੀ ਹੁਣ ਗਗੋਮਾਲ ਜਗਦੇਵ ਖੁਰਦ ਸੌਰੀ ਹੁਣ ਅਸੀਂ ਗਗੋਮਾਲ ਐ ਫਿਰ ਪਛੀਏ ਇਹ ਸਾਡੀ ਸੈਸਰੀ ਹੈ ਚਾਰ ਰੈਲੀ ਅੱਜ ਅਸੀਂ ਅਸੀਂ ਇੱਥੇ ਬਣਾਈ ਇੱਕ ਆਰਗੇਨਾਈਜ਼ ਕੀਤੀਆਂ ਸੀ ਉਹਦੇ ਚ ਅਸੀਂ ਆਪਣੇ ਚੋਣ ਪ੍ਰਚਾਰ ਲਈ ਇੱਥੇ ਆਏ ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ ਔਰ ਇਹ ਨਾਲੇ ਨਾਲੇ ਇੱਕ ਵੱਖਰਾ ਪਿਆਰ ਹੈ ਸਾਡਾ ਕਿਉਂਕਿ ਮੈਂ ਤੇ ਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ ਅਸੀਂ ਪਾਣੇ ਪਾਣੇ 300 ਕਰੋੜ ਦੀ ਜਿਹੜੀ ਫੋਰ ਲੇਨ ਐਸਵੇਲੇ ਰਮਦਾਸ ਤੱਕ ਆ ਰਹੀ ਹੈ ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਆ ਤੂੰ ਆਪਣੇ ਕੰਮ ਕਰ ਲੈ ਕਿਉਂਕਿ ਉਸ ਫੋਰ ਲੇਨ ਦਾ ਉਹ ਜਿਹੜਾ ਇਨਫਰਾਸਟ੍ਰਕਚਰ ਰਿਸਰਚ ਬਣਿਆ ਜਿਹੜੀ ਬਾਰਡਰ ਤੇ ਜ਼ਮੀਨ 10 ਲੱਖ ਰੁਪਏ ਕਿੰਨਾ ਸੀ 15 ਸੀ ਅੱਜ 25 ਤੋਂ 30 ਲੱਖ ਰੁਪਏ ਕਿੰਨਾ ਹੋ ਗਈ ਹੈ ਜਿਹੜਾ ਕੇ ਦਾ ਮਰਲੇ ਦਾ ਘਰ 60000 ਦਾ ਲੱਖਦਾ ਸੀ ਅੱਜ 2 ਲੱਖ ਦਾ ਹੋ ਗਿਆ ਹਰ ਕੋਈ ਸੀਸਾ ਦੇ ਰਿਹਾ ਉਹ ਜਿਹੜੀ ਜਾਇਦਾਦ ਹੀ ਹੁੰਦੀ ਹੈ ਕਿ ਇਹਦੀ ਜਾਇਦਾਦ ਮਹਿੰਗੀ ਹੋ ਜੇ ਉਹਦੇ ਤੋਂ ਵੱਟੀ ਕੁਝ ਦੀ ਕਿਹੜੀ ਗੱਲ ਹੈ ਹਰ ਕੋਈ ਅੱਜ ਸੀਸਾ ਦੇ ਰਿਹਾ ਇਸ ਹਲਕੇ ਦੇ ਵਿੱਚ ਸੋ ਬਾਬਾ ਬੱਡਾ ਸਾਹਿਬ ਜਿੱਥੇ ਅਸੀਂ ਸਰਾਹ ਤੇ ਜਾਂਦੇ ਹਰ ਸਾਲ ਹੀ ਆਈਦਾ ਉੱਥੇ ਤਕਰੀਬਨ ਹਰ ਜਗ੍ਹਾ ਜਿੱਥੇ ਲੰਗਰ ਲੱਗਦੇ ਆ ਉੱਥੇ ਅਸੀਂ ਰੇਨ ਸ਼ੈਲਟਰ ਬਣਾ ਕੇ ਦਿੱਤੇ ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ ਸੋ ਉਹ ਵੀ ਬਾਬਾ ਬੱਡਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ ਫਿਰ ਆਪਾਂ ਹੋਰ ਵੱਡੀ ਤਦਾਦ ਦੇ ਚੇਹ ਬਣਾ ਕੇ ਦੇਣੇ ਆ ਸੋ ਸਾਡਾ ਜਿਹੜਾ ਕੀਤੇ ਕੰਮ ਨੇ ਹਰ ਬੰਦੇ ਦਾ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਲ ਤੋਂ ਇਥੋਂ ਕਿ ਡੇਢ ਘੰਟਾ ਲੱਗਦਾ ਛੜਕਾ ਟੁੱਟੀਆਂ ਐਕਸੀਡੈਂਟ ਹੋ ਜਾਣੇ ਬੜੇ-ਬੜੇ ਨੁਕਸਾਨ ਹੋਏ ਲੋਕਾਂ ਦੇ ਗੱਡੀਆਂ ਦੇ ਨੁਕਸਾਨ ਮੋਟਰਸਾਈਕਲ ਦੇ ਨੁਕਸਾਨ ਅੱਜ ਤੇਲ ਵੀ ਘਟ ਸਮਾਂ ਵੀ ਘਟ ਇਹ ਚੀਜ਼ ਦੀ ਜਿਹੜਾ ਅਸਰ ਹੈ ਅਜਨਾਲੇ ਹਲਕੇ ਤੇ ਬਹੁਤ ਜ਼ਿਆਦਾ ਹੈ ਪਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਦਾਦ ਚ ਪਾਰਟੀ ਭਾਈ ਤੋਂ ਉੱਪਰ ਉੱਠ ਕੇ ਵੀ ਮੇਰਾ ਸਾਥ ਦੇਣਗੇ ਮੈਨੂੰ ਆਸ ਹੈ ਜਨਾਲੇ ਹਲਕੇ ਤੇ ਆਸ ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਨੇ ਉਹ ਪੂਰੇ ਜਿਹੜੇ ਨੂੰ ਫਿਰੇ ਤੁਸੀਂ ਹਣ ਵੀ ਤੁਸੀਂ ਵੇਖ ਰਹੇ ਹੋ ਪਹਿਲੀ ਇਲੈਕਸ਼ਨ ਤੇ ਹੁੰਦੀ ਕੈਂਪੇਨ ਦੇ ਵਿੱਚ ਕਿੰਨਾ ਕੋ ਮੈਂ ਫਰਕ ਮੈਸੂਰ ਹੋ ਰਿਹਾ ਕਿਉਂਕਿ ਉਹ ਕਹਿ ਰਿਹਾ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੈਂਪੇਨ ਦਾ ਤੇ ਹੁਣ ਕੈਂਪੇਨ ਬਹੁਤ ਬਹੁਤ ਫਰਕ ਹੈ ਦੇਖੋ ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹ ਹੋਈ ਉਹਨਾਂ ਹੁਣ ਲੋਕਾਂ ਕੋਲ ਜੱਜ ਕਰ ਆ ਫੋਨ ਫੜਿਆ ਲੋਕਾਂ ਨੇ ਹਰੇਕ ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਕਿ ਕੌਣ ਹੈ ਸਾਰਾ ਕੁਝ ਪਤਾ ਲੱਗ ਜਾਂਦਾ ਅੱਗੇ ਤੇ ਮੈਂ ਕੇਤੇ ਬਲੇਮ ਲਾ ਦਿੰਦਾ ਕੋਈ ਮਿਰਤੇ ਲਾ ਦਿੰਦਾ ਹੁਣ ਉਹ ਕੰਮ ਹੀ ਨਹੀਂ ਰਹਿ ਗਿਆ ਉਹਦੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ ਤੇ ਗੂਗਲ ਦੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੁਝ ਥੋੜੇ ਬਹੁਤੇ ਮੁਸ਼ਕਲਾਂ ਨੇ ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਵਾਸਤੇ ਲੈਕਚਰ ਲੜਨੀ ਬਹੁਤ ਸੌਖੀ ਹੋ ਗਈ ਆ ਹੁਣ ਲੋਕ ਝੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ ਕਿਉਂਕਿ ਦਬਾਵੀਂ ਰਾਜਨੀਤੀ ਇਹ ਨਾਲੇ ਹਲਕੇ ਜਿਹੀ ਚੱਲ ਰਹੀ ਆ ਲੋਕਾਂ ਦੇ ਦਬਾਅ ਪਾਇਆ ਜਾ ਰਿਹਾ ਤਫਕੇ ਮਾਰੇ ਜਾ ਰਹੇ ਆ ਤੂੰ ਉੱਥੇ ਕੋ ਬੋਲਦਾ ਆ ਤੂੰ ਇੱਥੇ ਕੋ ਬੋਲਦਾ ਆ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਲੋਕਤੰਤਰ ਤੋਂ ਕੁਝ ਸਿੱਖੋ ਇਹ ਅਧਿਕਾਰ ਨੇ ਸਾਡੇ ਤੂੰ ਕੋ ਨਹੀਂ ਸਕਦੇ ਇਹ ਦਬਾਵੀਂ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ 6 ਸਾਲ ਚ ਇੰਦੋਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਇੰਦੋਰ ਵਰਗਾ ਮਾਡਲ ਅਮਰੀਤਸਰ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ ਦੇਖੋ ਉਹ ਸੁਪਨੇ ਵੇਚ ਰਹੇ ਨੇ ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ ਜਿਹੜੀ ਉਹ ਜਿਹੜੀ ਗੱਲਾਂ ਕਰ ਰਹੇ ਨੇ ਸਮਝਣ ਦੀਆਂ ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਮੰਤੇ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਜਾਤੀ 'ਚ ਬਹੁਤ ਵੱਡਾ ਉਹਨਾਂ ਦਾ ਹਿੱਸਾ ਉਹਨਾਂ ਦੀ ਸੋਚ ਸੀ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ ਇਹ ਜਾ ਕੇ ਉਹਨਾਂ ਨਾਲ ਬਹਿ ਕੇ ਆਪਣੇ ਦਾਦੇ ਨਾਲ ਪਿੱਟ ਕਰਕੇ ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ ਦਾਦਾ ਜੀ ਦੇਸ਼ ਜਾਤੀ ਦੇਸ਼ ਜਾਤ ਕਰਾਉਣ ਦੀ ਲੜਾਈ ਲੜਦੇ ਸੀ ਇਹ ਜਿਹੜੇ ਗੋਰਿਆਂ ਨਾਲ ਰਲੇ ਸੀ ਈ ਉਹਨਾਂ ਨਾਲ ਜਾ ਕੇ ਬਹਿ ਗਏ ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਦੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ ਉੱਥੇ ਅਮਰਸਰੀਆਂ ਦਾ ਕੀ ਅਸਰ ਹੋਣਾ ਹੈ ਇਹ ਲੋਕੀ ਸਮਝਦੇ ਆ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ ਗੱਲਾਂ ਨਾਲ ਨਹੀਂ ਭਰਮਦੇ ਲੋਕ ਵਹਿੰਦੇ ਆ ਔਰ ਚਲੋ ਪਿੱਛੇ ਆਜੋ ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਹਿ 10 ਸਾਲ ਤੇ ਪੀਐਮ ਨਾਲ ਰਹਿ ਕੇ ਅਮਰਸਰ ਨੂੰ ਕੀ ਦਿੱਤਾ ਲੈ ਕੇ ਤੁਹਾਡੇ ਦਾਦੇ ਦੀ ਧਰਤੀ ਸੀ ਤੁਸੀਂ ਕਹਿੰਦੇ ਸੀਓ ਬੜੇ ਵਾਕ ਵਿੱਚ ਵੱਡੀਆਂ ਕੰਪਨੀਆਂ ਦੀ ਅਮਰਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਨਾਲ ਤੇ ਮੈਂ ਲੋਕਾਂ ਨੂੰ ਕਹਿੰਦੇ ਆ ਜਦੋਂ ਐਸਐਸਪੀ ਲੱਤ ਜਾਂਦਾ ਨਾ ਉਹਦੇ ਤੋਂ ਉਹਦੀ ਸਿਪਾਈ ਨਹੀਂ ਸੁਣਦਾ ਮੁੜ ਕੇ ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੇ ਐਂਬੈਸਡਰ ਦੇ ਉਹਦੇ ਤੋਂ ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇ ਦੇਣਗੇ ਉਹ ਜੇਕਰ ਮੰਨੋ ਜੇਕਰ ਮੰਨੋ ਅਮਰੀਕਾ ਤੋਂ ਲਿਆ ਕੇ ਉਹ ਜਿੱਤ ਦੇ ਅਸੀਂ 10000 ਕਰੋੜ ਦਾ ਤੇ ਸਮਾਨ ਅਕੀਰ ਅੰਮ੍ਰਿਤਸਰ ਤੇ ਲੱਗ ਰਿਹਾ ਉਹਨੂੰ ਕੋ ਫਿਕਰ ਨਾ ਕਰ ਅੰਮ੍ਰਿਤਸਰ ਨੇ ਪ੍ਰਬੰਧ ਕਰ ਲੈਣਾ ਹੈ ਅੰਮ੍ਰਿਤਸਰ ਕੋਈ ਕੋ ਕਮੀ ਨਹੀਂ ਕਮਾਂ ਦੀ ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ ਕਮੀ ਕੋਈ ਨਹੀਂ ਹੈ ਕਿ ਕਮਾਂ ਦੀ